ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੋਣਾ ਕੱਲ੍ਹ ਦੀ ਇੱਕ ਨਿਊਜ਼ ਚੱਲਦੀ ਆ, ਹਰਿਮੰਦਰ ਸਾਹਿਬ ਦੇ ਵਿੱਚ ਇੱਕ ਕੁੜੀ ਯੋਗਾ ਕਰ ਰਹੀ ਆ ਅਤੇ ਉਹ ਬਾਅਦ ਵਿੱਚ ਵੀਡੀਓ ਪਾ ਕੇ ਚੱਲ ਮਾਫੀ ਵੀ ਮੰਗਦੀ ਆ, ਠੀਕ ਆ। ਅਤੇ ਉਹ ਤੋਂ ਬਾਅਦ ਇਹ ਵੀ ਗੱਲ ਕਹਿੰਦੀ ਆ ਉਹ ਵੀ ਮੈਨੂੰ ਹੁਣ ਵੀ ਸਿੱਖਾਂ ਵੱਲੋਂ ਧਮਕੀਆਂ ਆ ਰਹੀਆਂ ਨੇ, ਵੀ ਮੈਨੂੰ ਕਹਿੰਦੇ ਨੇ ਤੈਨੂੰ ਮਾ ਵੀ ਮਾਰ ਦਾਂਗੇ ਜਾਂ ਰੇਪ ਕਰ ਦਾਂਗੇ, ਇਹ ਕਰ ਦਾਂਗੇ। ਇੱਦਾਂ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹ ਵੀ ਬੀ ਜੇ ਪੀ ਬੰਨਿਓ। ਹੈਗੀ ਵੀ ਉਹ ਗੁਜਰਾਤ ਦੀ ਆ, ਠੀਕ ਆ। ਅਤੇ ਦੂਜੇ ਨੰਬਰ 'ਤੇ ਉਹਦੀ ਕੰਗਣਾ ਨਾਲ ਫੋਟੋ ਵੀ ਆਈ ਆ। ਇੱਕ ਆਹ ਹਿੰਦੂ ਬਾਬਾ ਜੀ ਨਹੀਂ, ਉਹ ਉਹ ਚੀਜ਼ ਸ਼ੋਅ ਕੀਤੀ ਆ। ਉਹ ਪੂਰੀ ਵੀਡੀਓ ਦੇਖਿਓ, ਫਿਰ ਤੁਹਾਨੂੰ ਆਪਣੇ ਆਪ ਸਮਝ ਆ ਜਾਣੀ ਆ ਵੀ ਹਾਂ ਕੀ ਗੱਲ ਆ ਕੀ ਨਹੀਂ, ਵੀ ਕਿਉਂ ਕਿਉਂ ਇਹ ਕਿਉਂ ਇਹ ਹਰਕਤ ਕਰਕੇ ਗਈ ਆ। ਮੱਥਾ ਵੀ ਨਹੀਂ ਟੇਕਿਆ ਉਹਨੇ ਅਤੇ ਬਸ ਆਹ ਯੋਗਾ ਕਰਕੇ ਮੁੜ ਗਈ ਉਹ, ਠੀਕ ਹੈ। ਬਸ ਇਕੱਲਾ ਜਾਣ ਕੇ ਬਸ ਦਿਖਾਵਾ ਕਰਕੇ, ਸੇਵਾ ਕਰਕੇ, ਥੋੜ੍ਹੀ ਜਿਹੀ ਦਿਖਾਵਾ ਕਰਕੇ, ਵੀਡੀਓ ਕਰਕੇ ਮੁੜ ਗਈ। ਬਸ ਇਕੱਲਾ ਉਹਦਾ ਇਹੀ ਮੋਟਿਵ ਸੀਗਾ, ਹੋਰ ਕੋਈ ਮੋਟਿਵ ਨਹੀਂ ਸੀਗਾ ਉਹਦੇ। ਬਾਕੀ ਇਹ ਪੂਰੀ ਵੀਡੀਓ ਦੇਖਿਓ।
किसी भी रिलीजियस इंस्टीट्यूशन को हर्ट करने का मेरा कोई इंटेंशन नहीं था। बहुत गलत तरीके से मुझे परसीव किया गया है। मुझे मुझे इतनी सारी धमकियाँ आ रही है, मारने की धमकियाँ आ रही है, मुझे गंदी गंदी गालियाँ आ रही है। मैं सिर्फ इतना कहना चाहती हूँ कि कोई भी धर्म ये नहीं सिखाता कि आप किसी को इतना अपमानित करो, उनकी गलती हो तो माफ़ कर देना चाहिए। मैं तहे दिल से माफ़ी मांग रही हूँ, प्लीज़ माफ़ कर देना। मैं आगे से नहीं करूँगी और ध्यान रखूँगी, मुझे रूल्स नहीं पता थे। मैं।
ਅਤੇ ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਵੀ ਇਹਨਾਂ ਦਾ ਕੀ ਮੋਟਿਵ ਸੀਗਾ ਹੈ ਨਾ ਸਿੱਖਾਂ ਨੂੰ ਬਦਨਾਮ ਕਰਨ ਦਾ। ਅਤੇ ਮੈਂ ਇੱਕ ਵੀਡੀਓ ਹੋਰ ਪਾਊਂਗਾ, ਮੈਂ ਸ਼ੋਰਟ ਪਾਊਂਗਾ, ਰੀਲ ਪਾਊਂਗਾ ਅਤੇ ਉਹ ਨੈਕਸਟ ਦੇ ਵਿੱਚ ਬਾਬਾ ਜੀ ਵਾਲੀ ਪਾਊਂਗਾ ਮੈਂ, ਉਹ ਵੀ ਸੁਣ ਲਿਓ ਤੁਸੀਂ ਵੀ ਹਾਂ ਬਾਬਾ ਜੀ ਨੇ ਕੀ ਕਿਹਾ। ਉਹ ਮੈਂ ਨੈਕਸਟ ਪਾਊਂਗਾ ਅਗਲੀ। ਹੁਣ ਤੁਸੀਂ ਇਹਦੇ ਵਿੱਚ ਹੀ ਬਾਕੀ ਮੈਂ ਸਭ ਕੁਛ ਦੱਸ ਹੀ ਦਿੱਤਾ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।